ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਹਾਂਜੀ ਗੁਰੂ ਪਿਆਰੇ, ਹੁਣ ਦਾਸ ਦੀ ਵਾਰੀ ਤਾਂ ਹੁਣ ਤੁਸੀਂ ਛੱਡੀ ਨਹੀਂ, ਤੇ ਵਾਹਿਗੁਰੂ ਜੀ ਦਾ ਸਿਮਰਨ ਵੀ ਹੈ ਤੇ ਸਾਡੇ ਬੱਚੇ ਜਿਹੜੇ ਜਿਹੜੇ ਪ੍ਰੋਗਰਾਮ ਕਰਦੇ ਨੇ ਸੈੱਟ, ਉਹ ਤੇ ਕਹਿੰਦੇ ਜਲਦੀ ਆਇਆ ਕਰੋ, ਤੇ ਆਪਾਂ ਲੇਟ ਹੋ ਜਾਂਦੇ ਹਾਂ। ਹੁਣ ਇੰਡੀਆ ਦੇ ਵਿੱਚ ਮੈਂ ਕਿਹਾ ਗਿਆਰਾਂ ਪੰਜ ਪੰਜ ਤੇ ਪੰਜ ਦਸ, ਸਾਢੇ ਦਸ ਦਾ ਟਾਈਮ ਹੋ ਗਿਆ, ਰਹਿਰਾਸ ਸਾਹਿਬ ਹੁਣ ਹੋਣੀ ਹੈ। ਤੋ ਵੈਸੇ ਤਾਂ ਅਸੀਂ ਇੱਥੇ ਦੇ ਹਿਸਾਬ ਦੇ ਨਾਲ ਕਰਦੇ ਹਾਂ। ਤੇ ਗੁਰੂ ਪਿਆਰਿਓ, ਦੋ ਤਿੰਨ ਸਵਾਲ ਮੈਂ ਵੀ ਕਰਨੇ ਸੀ, ਪਰ ਉਹ ਕੀ ਕਿ ਜਵਾਬ ਬੜਾ ਲੰਬਾ ਹੋ ਜਾਂਦਾ, ਤੋ ਕਿਸੇ ਨੂੰ ਵੀ ਮੈਂ ਇੱਕ ਅੱਧਾ ਪੁੱਛ ਲੈਂਦਾ। ਤੇ ਹਾਂਜੀ, ਮੈਂ ਇਹਨਾਂ ਨੂੰ ਹੀ ਪੁੱਛਦਾ ਜਿਹੜੇ ਗੁਰਮੁਖ ਨਵੇਂ ਆਏ। ਬਾਬਾ ਬਲਜੀਤ ਸਿੰਘ ਜੀ ਸਾਡੇ ਹੈ ਤੇ ਬੇਟੇ ਹੀ ਨੇ, ਪਰ ਸਤਿਕਾਰ ਵਿੱਚ ਉਹ ਸਾਨੂੰ ਬਾਬਾ ਜੀ ਕਹਿੰਦੇ, ਅਸੀਂ ਉਹਨਾਂ ਨੂੰ ਬਾਬਾ ਜੀ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਹਾਜ਼ਰ ਹੋ ਗੁਰੂ ਪਿਆਰਿਓ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਜੀਤ ਸਿੰਘ ਜੀ ਹਾਜ਼ਰ ਹੋ? ਮੇਰੇ ਖਿਆਲ ਦਾਏਂ ਬਾਏਂ ਹੋਣਗੇ। ਹਾਂਜੀ, ਆਪਾਂ ਦੂਸਰੇ ਅਹ, ਗੁਰਮੁਖਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ, ਹਰਮੀਤ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਹਮ, ਹੋ- ਹਾਜ਼ਰ ਹੋ ਗੁਰਮੁਖ ਪਿਆਰੇ, ਮਿਊਟ ਖੋਲੋ ਜੀ। ਹਰਮੀਤ ਕੌਰ ਜੀ ਹਾਜ਼ਰ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ। ਹਾਂਜੀ, ਮੇਰਾ ਸਵਾਲ ਹੈ ਕਿ ਅਸੀਂ ਸੰਸਾਰ ਦੇ ਵਿੱਚ ਇੱਥੇ ਪਰਲੋਕ ਤੋਂ ਲੋਕ ਦੇ ਵਿੱਚ ਆਏ ਹਾਂ, ਤੇ ਅਸੀਂ ਕਿੱਥੋਂ ਆਏ ਹਾਂ, ਕੀ ਕਰਨ ਆਏ ਹਾਂ, ਤੇ ਅਸੀਂ ਕੌਣ ਹਾਂ, ਤੇ ਕਿੱਥੇ ਅਸੀਂ ਜਾਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬੇਟਾ।
ਬਾਪੂ ਜੀ, ਅਸੀਂ ਪਰਲੋਕ ਤੋਂ ਇੱਥੇ ਅਹ, ਭਗਤੀ ਕਰਨ ਵਾਸਤੇ ਆਏ ਹਾਂ ਤੇ ਪਰਮਾਤਮਾ ਨਾਲ ਮਿਲਾਪ ਕਰਨ ਵਾਸਤੇ ਆਏ ਹਾਂ, ਕਿਉਂਕਿ ਅਸੀਂ ਮਨੁੱਖ ਜੀਵਨ 'ਚ ਹੀ ਅਹ, ਵਾਹਿਗੁਰੂ ਜੀ ਨੂੰ ਮਿਲ ਸਕਦੇ ਹਾਂ ਅਹ, ਤੇ ਹੋਰ ਦੁਨੀਆਂ 'ਚ ਅਸੀਂ ਨਹੀਂ ਮਿਲ ਸਕਦੇ।
ਸਾਨੂੰ ਇਸੇ ਜਨਮ 'ਚ ਮੁਕਤੀ ਮਿਲ ਸਕਦੀ ਹੈ ਜੀ। ਅਹ ਇੰਨਾ ਕੀ ਪਤਾ ਹੈ ਵਾ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼ ਬੇਟਾ, ਬਹੁਤ ਸਹੀ ਜਵਾਬ ਦਿੱਤਾ ਗੁਰੂ ਪਿਆਰੇ। ਬਹੁਤਾ ਐਕਸਪਲੇਨ ਨਹੀਂ ਕੀਤਾ, ਪਰ ਆਏ ਅਸੀਂ ਮਨੁੱਖਾ ਜਨਮ ਵਿੱਚ ਹੀ ਪਰਮਾਤਮਾ ਨੂੰ ਮਿਲ ਸਕਦੇ ਹਾਂ। ਅਵਰ ਜੂਨ ਜਿਹੜੀ ਹੈ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਤੋ ਮਨੁੱਖ ਨੂੰ ਹੀ ਪਰਮਾਤਮਾ ਨੇ ਗਿਆਨ ਦੇ ਕੇ ਭੇਜਿਆ ਹੈ। ਪਰ ਉਹਨਾਂ ਜੂਨਾਂ ਦੇ ਵਿੱਚ ਵੀ ਗੁਰੂ ਪਿਆਰਿਓ ਅਸੀਂ ਬੜੀ ਪਰਚੂਨ ਕਮਾਈ, ਥੋੜ੍ਹੀ ਥੋੜ੍ਹੀ ਕਮਾਈ ਜਿਹੜੀ ਹੈ, ਬੜੀ ਦਾਣਾ ਦਾਣਾ ਜਿਹੜਾ ਪੰਛੀ ਦਾ ਸਮਝੋ ਇੱਕ ਇੱਕ ਬੋਰੀ ਹੈ। ਮਨੁੱਖ ਅਸੀਂ ਚੁੱਕ ਲੈਂਦੇ ਹਾਂ, ਉਹ ਵਿਚਾਰੇ ਚੁੱਕ ਨਹੀਂ ਸਕਦੇ, ਉਹਨਾਂ ਦਾ ਇੱਕ ਦਾਣਾ ਹੀ ਬੋਰੀ ਦੇ ਬਰਾਬਰ ਹੈ। ਤੋ ਇਹਨਾਂ ਜੂਨਾਂ ਦੇ ਵਿੱਚ ਵੀ ਅਸੀਂ ਕਮਾਈ ਕੀਤੀ ਹੈ, ਭਾਵੇਂ ਦਾਣਾ ਦਾਣਾ ਕਿਣਕਾ ਕਿਣਕਾ ਕੀਤੀ ਹੈ, ਤੋ ਬਹੁਤ ਹੀ ਸਾਨੂੰ ਸ਼ਾਬਾਸ਼ੀ ਮਿਲਦੀ ਹੈ। ਜਿਹੜਾ ਸੂਖਮ ਹੈ ਉਸ ਨੂੰ ਬਹੁਤ ਸ਼ਾਬਾਸ਼ੀ ਮਿਲਦੀ, ਜਿਹੜਾ ਨਿਮਾਣਾ ਹੈ ਜਿਸ ਨੂੰ ਗਿਆਨ ਨਹੀਂ ਹੈ, ਤੇ ਜੇ ਕੋਈ ਗਿਆਨ ਦੀ ਗੱਲ ਕਰੇ ਤਾਂ ਅਸੀਂ ਕਹਿੰਦੇ ਦੇਖੋ ਹਲੇ ਬੱਚਾ ਹੀ ਹੈ ਦੋ ਤਿੰਨ ਸਾਲ ਦਾ। ਕੱਲ੍ਹ ਅਸੀਂ ਗਏ, ਉਹਨਾਂ ਨੇ ਪੰਜ ਪਿਆਰਿਆਂ ਦੇ ਤਿੰਨ ਚਾਰ ਪੰਜ ਸਾਲ ਦੀ ਲੱਗਦੀ ਸੀ, ਕੋਈ ਕਹਿੰਦੇ ਛੇ ਤੇ ਕੋਈ ਕਹਿੰਦੇ ਤਿੰਨ ਸਾਲ ਦੀ ਬੱਚੀ ਸੰਗਤ ਵਿੱਚ ਅਖੰਡ ਪਾਠ ਤੇ ਗਏ ਸੀ, ਤੇ ਉਹਨਾਂ ਜਿਨ੍ਹਾਂ ਦੇ ਪਰਿਵਾਰ ਦਾ ਇਹ ਪ੍ਰੋਗਰਾਮ ਸੀ ਉਹਨਾਂ ਦੀ ਬੱਚੀ ਸੀ, ਤਾਂ ਆਵਾਜ਼ ਤੋਤਲੀ ਸੀ ਮਤਲਬ ਜਿਸ ਤਰ੍ਹਾਂ, ਤੇ ਉਹਨਾਂ ਨੇ ਤੋਤਲੀ ਆਵਾਜ਼ ਦੇ ਵਿੱਚ ਸ਼ਾਬਾਸ਼ੀ ਸੰਗਤ ਨੇ ਸਾਰਿਆਂ ਨੂੰ ਦਿੱਤੀ ਪਈ ਬੱਚਾ ਜਿਹੜਾ ਮੂਲ ਮੰਤਰ ਵੀ ਕੀਤਾ ਉਹਨਾਂ ਨੇ, ਸਾਹਿਬਜ਼ਾਦੇ ਨਾਮ ਦਾ। ਇਹ ਗੁਰੂ ਪਿਆਰੇ ਵਿੱਚ ਕੋਈ ਕਰਮ ਪਰਮਾਤਮਾ ਉਸ ਤੇ ਖੁਸ਼ ਹੁੰਦਾ, ਕਿਉਂਕਿ ਜਦੋਂ ਆਉਂਦੀ ਹੈ ਤਾਂ ਪੰਛੀ ਵੀ ਤੂੰ ਹੀ ਦੀ ਰੱਖਿਆ ਤੇ ਉਸ ਵਿੱਚ ਚਲੇ ਜਾਂਦੇ ਆ, ਆਪਣੀਆਂ ਅੱਖਾਂ ਕਰ ਲੈਂਦੇ ਆ, ਇਹ ਹੈ ਉਹ ਥੱਲੇ ਹੈ ਤੇ ਪੰਛੀ ਡੋਲਾ ਵਰਗਾ ਜਾਂ ਫਿਰ ਮੈਂ ਚੁੱਕ ਲਏਗਾ, ਜੇ ਥੱਲੇ ਜਾ ਜ਼ਮੀਨ ਤੇ ਬੰਦਾ ਖਤੇ ਬੈਠਾ ਵਿਚਾਰਾ, ਤੇ ਜੇ ਥੱਲੇ ਜਾਣਾ ਸਰ ਪਾ ਜਾਏਗਾ। ਤੋ ਇਹ ਮਰਦਾਨੇ ਨੂੰ ਬਾਲੇ ਨੇ ਦੱਸਿਆ ਭਈ ਮੌਤ ਕਿੰਨੀ ਕੁ ਨੇੜੇ ਤੁਸੀਂ ਸਮਝੀ। ਉਹਨਾਂ ਨੇ ਆਖਿਆ ਵੀ ਅੱਜ ਦਾ ਦਿਨ ਚੜ੍ਹਿਆ, ਕੱਲ੍ਹ ਚੜ੍ਹੇ ਨਾ ਚੜ੍ਹੇ। ਤੋ ਦੂਸਰੇ ਨੇ ਵੀ ਇਹੀ ਜਵਾਬ ਦਿੱਤਾ ਭਈ ਸਮਾਂ ਇੰਨਾ ਜ਼ਿਆਦਾ ਨਹੀਂ ਸਾਨੂੰ ਮਿਲਦਾ, ਪਤਾ ਨਹੀਂ ਹਫ਼ਤਾ ਹੈ, ਦੋ ਦਿਨ ਹੈ, ਚਾਰ ਦਿਨ ਹੈ ਜਾਂ ਇੱਕ ਦਿਨ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਵੀ ਇੰਨਾ ਸਮਾਂ ਨਹੀਂ ਦਿੰਦੇ। ਕਹਿੰਦੇ ਉਹ ਦੇਖੋ ਸਾਹਮਣੇ ਥੱਲੇ ਸਰਪ ਰੇਂਗ ਰਿਹਾ ਹੈ, ਉਧਰ ਸ਼ਿਕਾਰੀ ਨੇ ਪੰਛੀ ਤੇ ਨਿਸ਼ਾਨਾ ਲਾਇਆ ਤੇ ਉੱਪਰ ਬਾਜ ਮੰਡਰਾ ਰਿਹਾ। ਤੋ ਇਹ ਵਿਚਾਰਾ ਹੁਣ ਬੇਨਤੀਆਂ ਕਰ ਰਿਹਾ ਹੈ, ਛੋਟਾ ਜਿਹਾ ਪੰਛੀ।
ਉਹ ਕਹਿੰਦੇ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਤੋ ਇਹ ਖੇਡਾਂ ਕਰਦਿਆਂ ਹੋਇਆਂ ਜਿਸ ਤਰ੍ਹਾਂ ਬਗਲਾ ਮੱਛੀਆਂ ਤੇ ਧਿਆਨ ਲਾ ਕੇ ਬੈਠਾ ਹੁੰਦਾ, ਪਰ ਅਚਾਨਕ ਉਸ ਨੂੰ ਹੀ ਮੌਤ ਚੁੱਕ ਕੇ ਉੱਪਰੋਂ ਬਾਜ ਲੈ ਜਾਂਦਾ। ਤੋ ਇਸੇ ਤਰ੍ਹਾਂ ਕਹਿੰਦੇ ਜਿਸ ਤਰ੍ਹਾਂ ਇਹ ਪੰਛੀ ਦੇਖੋ, ਮਾਲਕ ਦੇ ਅੱਗੇ ਬੇਨਤੀ ਕੀਤੀ, ਮਾਲਕ ਨੇ ਕਿਸ ਤਰ੍ਹਾਂ ਬਚਾਇਆ। ਕਹਿੰਦੇ ਉਹ ਜਿਹੜਾ ਸ਼ਿਕਾਰੀ ਸੀ ਉਹਦੇ ਅਹ, ਜਿਹੜੇ ਪੈਰ ਤੇ ਡੰਕ ਮਾਰਿਆ ਤੇ ਉਹ ਜਿਹੜੀ ਬੰਦੂਕ ਸੀ ਸ਼ਿਕਾਰੀ ਦੀ ਉਹ ਉੱਪਰ ਨੂੰ ਜਾ ਚਲੀ ਗਈ। ਜਿਸ ਤਰ੍ਹਾਂ ਉਹਨੂੰ ਡੰਕ ਲੱਗਿਆ, ਉਹ ਜਿਹੜਾ ਨਿਸ਼ਾਨਾ ਸਾਹਮਣੇ ਸੀ ਉਹਦੇ ਪ੍ਰਾਣ ਜਿਸ ਤਰ੍ਹਾਂ ਉੱਪਰ ਨੂੰ ਹੋਏ ਤੇ ਉਹਦਾ ਮੂੰਹ ਉੱਪਰ ਨੂੰ ਹੋ ਕੇ ਉਸ ਬਾਜ ਨੂੰ ਗੋਲੀ ਲੱਗ ਗਈ ਤੇ ਥੱਲੇ ਸਰਪ ਨੇ ਡੰਕ ਮਾਰਤਾ ਸ਼ਿਕਾਰੀ ਨੂੰ ਪੈਰ ਤੇ। ਜਦੋਂ ਡੰਕ ਮਾਰਿਆ ਤੇ ਉਹ ਜਿਹੜੀ ਭਾਰੀ ਬੰਦੂਕ ਦਾ ਜਿਹੜਾ ਥੱਲੜਾ ਪਾਸਾ ਸੀ ਉਹਦੀ ਸਿਰੀ ਦੇ ਉੱਤੇ ਜਾ ਕੇ ਵੱਜਿਆ। ਉਹ ਤਾਂ ਡਿੱਗ ਕੇ ਮਰ ਗਿਆ ਸ਼ਿਕਾਰੀ, ਤੇ ਬਾਜ ਨੂੰ ਗੋਲੀ ਲੱਗ ਗਈ, ਉਹ ਵੀ ਮਰ ਗਿਆ। ਤੋ ਇਸ ਤਰ੍ਹਾਂ ਜਿਹੜਾ ਸਰਪ ਸੀ ਉਹਦੀ ਸਿਰੀ ਦੇ ਉੱਤੇ ਉਹ ਭਾਰਾ ਪਾਸਾ ਪਿਆ, ਉਹ ਵੀ ਮਰ ਗਿਆ। ਤੋ ਮਾਲਕ ਨੇ ਉਸ ਨੂੰ ਬਚਾ ਲਿਆ। ਪਰ ਉਹ ਕਹਿੰਦੇ ਵੀ ਇੱਕ ਸਕਿੰਟ ਵਿੱਚ ਜਿਸ ਤਰ੍ਹਾਂ ਮਹਾਰਾਜ ਕਹਿੰਦੇ ਫਿਰ ਇਹ ਮਰਦਾਨੇ ਨੂੰ ਆਖਿਆ, ਮਰਦਾਨੇ ਇਹ ਜੋ ਮੌਤ ਹੈ ਨਾ ਇੰਨਾ ਸਮਾਂ ਨਹੀਂ ਦਿੰਦੀ। ਪਲ ਵਿੱਚ ਕਹਿੰਦੇ ਸਵਾਸ ਜਿਹੜਾ ਅੱਧਾ ਆਇਆ ਤੇ ਦੂਜਾ ਅੱਧਾ ਹੋਰ ਜਿਹੜਾ ਅਸੀਂ ਵਾਹੇ ਕਿਹਾ ਤੇ ਗੁਰੂ ਕਵਾਂਗੇ ਕਿ ਨਹੀਂ ਕਵਾਂਗੇ, ਇੰਨਾ ਕੁ ਸਮਾਂ ਹੈ ਜੀਵ ਦੇ ਕੋਲ। ਤਾਂ ਫਿਰ ਮਹਾਰਾਜ ਜੀ ਨੇ ਉੱਥੇ ਸ਼ਬਦ ਉਚਾਰਿਆ, ਹਮ ਆਦਮੀ ਹਾਂ ਮੋਹਲਤ ਮੌਤ ਨਾ ਜਾਣੋ, ਨਾਨਕ ਬਿਨਵੇ ਤਿਸੇ ਸਿਰੇ ਜਾਂ ਕੇ ਜੀ ਪ੍ਰਾਣ। ਕਹਿੰਦੇ ਜਿੰਨਾ ਜੀ ਵਿੱਚ ਪ੍ਰਾਣ ਹੈ ਉਹ ਸੇਵਾ ਕਰੀ ਜਾਓ, ਸਿਮਰਨ ਕਰੀ ਜਾਓ, ਤਾਂ ਮੌਤ ਸਮਾਂ ਨਹੀਂ ਦਿੰਦੇ। ਕਹਿੰਦੇ ਮਤ ਮੈਂ ਸਾਹ ਆਵੇ ਕਿ ਨਾ ਆਵੇ ਰਾਮ। ਪਤਾ ਨਹੀਂ ਇਹ ਸਵਾਸ ਅਸੀਂ ਅੰਦਰ ਲਿਆ ਮੁੜ ਕੇ ਬਾਹਰ ਜਾਏਗਾ ਕਿ ਨਹੀਂ ਜਾਏਗਾ। ਇੱਕ ਸਵਾਸ ਤੇ ਲਾ ਲਓ ਜਾਂ ਅੱਧੇ ਸਵਾਸ ਤੇ ਸਾਡਾ ਜੀਵਨ ਹੈ। ਅਸੀਂ ਸੌ ਸੌ ਸਾਲ ਦੀਆਂ ਯੋਜਨਾਵਾਂ ਬਣਾਈਆਂ ਹਨ ਤੇ ਇਹਨੂੰ ਵੀ ਇਹ ਕਰਕੇ ਜਾਵਾਂਗੇ, ਇਹ ਵੀ ਕਰਕੇ ਜਾਵਾਂਗੇ, ਇਹ ਵੀ ਕਰਕੇ ਜਾਵਾਂਗੇ। ਤੋ ਇਸ ਤਰ੍ਹਾਂ ਮਹਾਰਾਜ ਜੀ ਨੇ ਦੱਸਿਆ ਵੀ ਇੰਨਾ ਕੁ ਸਮਾਂ, ਇਸ ਕਰਕੇ ਇਸ ਮੌਤ ਦਾ ਵਿਸਾਹ ਨਾ ਕਰੋ, ਇਹ ਮੰਡਰਾ ਰਹੀ ਹੈ ਮੌਤ ਸਾਡੇ ਸਿਰ ਤੇ। ਤਾਂ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਤੱਕ ਦੱਸ ਦਿੱਤਾ ਵੀ ਕਾਲ ਬਿਆਲ ਜੋ ਪਰਿਓ ਡੋਲੇ ਮੁਖ ਪਸਾਰੇ ਨੀਤ, ਆਜ ਕਾਲ ਪੁਨ ਤੋਹਿ ਗ੍ਰਸ ਹੈ ਸਮਝ ਰੱਖੋ ਜੀ। ਕਹਿੰਦੇ ਅਜਗਰ ਰੂਪੀ ਸੱਪ ਜਿਹੜਾ ਸਾਡੇ ਸਿਰ ਦੇ ਉੱਤੇ ਘੁੰਮ ਰਿਹਾ ਤੇ ਇਹਨੇ ਮੁਖ ਵੀ ਖੋਲਿਆ ਹੋਇਆ, ਅੱਜ ਨਹੀਂ ਤੇ ਕੱਲ ਇਸਨੇ ਸਾਨੂੰ ਗਰਸ ਜਾਣਾ, ਤੇ ਇਸ ਕਰਕੇ ਇੰਨਾ ਸਮਾਂ ਨਹੀਂ ਇਹ ਮੌਤ ਦਿੰਦੀ। ਤੇ ਇਹ, ਇਹ ਸਮਝ ਵਿੱਚ ਰੱਖ ਲਓ ਵੀ ਉਹ ਸਮੇਂ ਦੀ ਉਡੀਕ ਕਰ ਰਿਹਾ ਵੀ ਇਹਦੇ ਸਵਾਸ ਖਤਮ ਹੋਣ, ਤੇ ਜਦੋਂ ਅੰਤਮ ਸਵਾਸ ਆਇਆ ਇਸਨੇ ਡਸ ਲੈਣਾ। ਤੇ ਇਸਨੇ ਮੁਖ ਵੀ ਖੋਲਿਆ ਹੋਇਆ ਤੇ ਜੀਵਨ ਦੀਆਂ ਇੰਨੀਆਂ ਲੰਬੀਆਂ ਲੰਬੀਆਂ ਉਡਾਰੀਆਂ ਨਾ ਮਾਰ, ਪਤਾ ਨਹੀਂ ਕਦੋਂ ਇਹ ਵਾਰੀ ਆ ਜਾਵੇ। ਨਾ ਬਾਲਕ ਨਾ ਜੋਬਨੇ ਤੇ ਨਾ ਬੁਢਾਪਾ ਤੇ ਨਾ ਜਵਾਨੀ, ਇਹ ਕੋਈ ਪਤਾ ਨਹੀਂ ਕਿਸੇ ਨੂੰ ਇੱਕ ਸਮਾਂ ਕਦੋਂ ਆ ਜਾਏ। ਤੋ ਇਸ ਕਰਕੇ ਗੁਰੂ ਪਿਆਰਿਓ, ਸਤਿਗੁਰ ਪਾਸ ਬੇਨੰਤੀਆਂ ਮਿਲੇ ਨਾਮ ਆਧਾਰਾ। ਮਨੁੱਖਾ ਜਨਮ ਹੀ ਸਾਨੂੰ ਕੇਵਲ ਅਤੇ ਕੇਵਲ ਗੁਰੂ ਪਿਆਰਿਓ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ। ਬਾਕੀ ਕੰਮ ਕਰਦਿਆਂ ਹੋਇਆਂ ਇਹ ਆਪਣਾ ਕੰਮ ਆਪਾਂ ਇਸੇ ਸਮੇਂ ਦੇ ਵਿੱਚ ਹੀ ਕਰਨਾ। ਤੇ ਜਿੱਥੇ ਇਹ ਸਵਾਲ ਸੀ ਗੁਰਮੁਖਾਂ ਦਾ ਭਈ ਅਸੀਂ ਆਪਣੀ ਵੱਧ ਕਮਾਈ ਕਿਸ ਤਰ੍ਹਾਂ ਕਰ ਸਕਦੇ ਹਾਂ, ਇਹ ਸੁਖਮ ਦੇ ਵਿੱਚ ਅਸੀਂ ਸਹਿਜ ਦੇ ਵਿੱਚ ਜਦੋਂ ਸਵਾਸ ਰੁਕ ਜਾਂਦੇ ਹਨ, ਅਸੀਂ ਸੁਨ ਸਹਿਜ ਵਿੱਚ ਸਮਾ ਜਾਂਦੇ ਹਾਂ, ਮਾਲਕ ਦੀ ਗੋਦ ਦੇ ਵਿੱਚ ਹੁੰਦੇ ਹਾਂ, ਉੱਥੇ ਸਾਡਾ ਇੱਕ ਵੀ ਸਵਾਸ ਜਿਹੜਾ ਉਹ ਬਿਰਥਾ ਨਹੀਂ ਜਾਂਦਾ, ਬਲਕਿ ਕਈ ਗੁਣਾ ਇਹ ਜਿਹੜੀ ਸ਼ਬਦ ਦੀ ਸਪੀਡ ਹੈ ਜਦੋਂ ਅਸੀਂ ਸਮੇਂ ਤੋਂ ਬਾਹਰ ਹੋ ਜਾਂਦੇ। ਹੁਣ ਦੇਖ ਲਓ ਤੁਹਾਡੇ ਸਾਹਮਣੇ ਸਾਹਮਣੇ ਹਲੇ ਗੁਰੂ ਮਹਾਰਾਜ ਜੀ ਦੇ ਉਪਦੇਸ਼ ਦੀ ਵਾਰੀ ਹੈ, ਪਰ ਸਮਾਂ ਜਿਹੜਾ ਤਿੰਨ ਮਿੰਟ ਤੇ ਹੋ ਗਿਆ। ਤੋ ਇੱਥੇ ਹੀ ਸਮਾਪਤੀ। ਗੁਰੂ ਪਿਆਰਿਓ, ਆਓ ਆਪਾਂ ਉਪਦੇਸ਼ ਨੂੰ ਸਰਵਣ ਕਰਕੇ ਤੇ ਜਿਹੜਾ ਉਸ ਦਾ ਭਾਵ ਅਰਥ ਹੈ ਰਹਾਉ ਦੇ ਬੰਦ ਵਿੱਚ ਕਰਕੇ ਸਮੇਂ ਸਿਰ ਥੋੜਾ ਜਿਹਾ ਸਮਾਂ ਉੱਪਰ ਹੋ ਗਿਆ ਗੁਰੂ ਪਿਆਰਿਓ, ਕਿਉਂਕਿ ਸ਼ਬਦ ਨਾਮ ਜਿਹੜਾ ਅਕੱਥ ਦੀ ਕਥਾ ਸਮੇਂ ਦੇ ਵਿੱਚ ਸਮਾਪਤ ਹੋ ਹੀ ਨਹੀਂ ਸਕਦੀ, ਕਿਉਂਕਿ ਸਮੇਂ ਦੀ ਗਤੀ ਬੜੀ ਧੀਮੀ ਹੈ, ਸ਼ਬਦ ਦੀ ਗਤੀ ਬਹੁਤ ਤੇਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਹਾਂਜੀ ਗੁਰੂ ਪਿਆਰਿਓ, ਤੁਸੀਂ ਕਿਤੇ ਗਏ ਸੀ? ਅਸੀਂ ਤੁਹਾਨੂੰ ਸਵਾਲ ਕਰਨਾ ਸੀ ਤੇ।
ਹਾਂਜੀ ਵਾਹਿਗੁਰੂ ਜੀ, ਉਹ ਸੈਟਿੰਗ ਨਹੀਂ ਹੋਈ ਸੀ ਮੇਰੀ, ਇਸ ਕਰਕੇ ਨਾ ਫਿਰ ਹੁਣ ਦੁਬਾਰਾ ਸੈੱਟ ਕੀਤਾ ਹੈ, ਹੁਣ ਹੋ ਸਕਦੀ ਹੈ ਗੱਲ।
ਅੱਛਾ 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 ਜੀ,
ਕੋਈ ਨਹੀਂ ਮਹਾਰਾਜ ਜੀ।
ਚਲੋ ਫਿਰ ਆਪਾਂ ਇੱਕ ਅੱਧੇ ਮਿੰਟ ਦਾ ਹੀ ਤੁਹਾਡੇ ਕੋਲੋਂ ਕੁਐਸਚਨ ਆਨਸਰ ਕੋਈ ਪੁੱਛ ਲੈਂਦੇ ਹਾਂ। ਤੇ ਗੁਰੂ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਨਾਮ ਔਰ ਸ਼ਬਦ ਦੇ ਵਿੱਚ ਕੀ ਭੇਦ ਹੈ ਗੁਰੂ ਪਿਆਰਿਓ, ਤੇ ਇਹਦੀ ਕਮਾਈ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਸਵਾਸਾਂ ਦੇ ਨਾਲ ਕਿਸ ਤਰ੍ਹਾਂ ਅਸੀਂ ਨਿਰਭਉ ਨਿਰਵੈਰ ਹੋ ਕੇ ਜਪ ਸਕਦੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿ- ਵਾਹਿਗੁਰੂ ਜੀ, ਆਪ ਜੀ ਨੇ ਕੋਸ਼ਿਸ਼ ਕੀਤਾ ਨਾਮ ਔਰ ਸ਼ਬਦ ਦਾ ਮਹਾਰਾਜ ਜੀ।
ਨਾਮ, ਹਾਂਜੀ, ਸ਼ਬਦ ਔਰ ਨਾਮ ਦਾ ਭੇਦ ਕੀ ਹੈ ਤੇ ਸ਼ਬਦ ਕਿਸ ਨੂੰ ਕਹਿੰਦੇ ਆ, ਸ਼ਬਦ ਕਿਸ ਤਰ੍ਹਾਂ ਸੁਣਨਾ, ਤੇ ਅਹ, ਜੀਵਨ ਦੇ ਵਿੱਚ ਆਪਾਂ ਮਤਲਬ ਕਿਸ ਤਰ੍ਹਾਂ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ।
ਹਾਂਜੀ, ਜਿਵੇਂ ਆਪ ਜੀ ਹੁਣੇ ਦੱਸ ਰਹੇ ਸੀ ਨਾ ਬਾਪੂ ਜੀ, ਉਸ ਧੁਨ ਦੇ ਰਾਹੀਂ ਪ੍ਰਮਾਤਮਾ ਨੂੰ ਸਿਮਰ ਸਕਦੇ ਹਾਂ। ਰਸਨਾ ਦੇ ਦੁਆਰਾ ਜਦੋਂ ਜਪਦੇ ਹਾਂ, ਫਿਰ ਸੁਨ ਸਮਾਧ ਵਿੱਚ ਜਦੋਂ ਨਾਦ ਵੱਜਦਾ ਹੈ, ਉਸ ਨਾਦ ਦੀ ਧੁਨੀ ਨੂੰ ਸੁਣਦੇ ਸੁਣਦੇ ਉਸ ਪਰਮਾਤਮਾ ਦੇ ਵਿੱਚ ਲੀਨ ਹੁੰਦੇ ਹਾਂ ਜੀ।
ਹਮ ਹਾਂਜੀ,
ਸਮਾਧੀ ਲੀਨ ਹੋ ਕੇ ਫਿਰ ਉਸ ਮਾਲਕ ਨੂੰ, ਉਸ ਮਾਲਕ ਦੀ ਪ੍ਰਾਪਤੀ ਲਈ ਨਾਮ ਦੇ ਨਾਲ ਜੁੜਦੇ ਹਾਂ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਨਾਦ ਸ਼ਬਦ ਨੂੰ ਸੁਣ ਕੇ ਹੀ ਗੁਰੂ ਪਿਆਰਿਓ ਜੋ ਸਹਿਜ ਧੁਨ ਹੈ, ਸ਼ਬਦ ਤੇ ਨਾਮ ਇੱਕੋ ਹੀ ਹੈ। ਤੋ ਇਸ ਤਰ੍ਹਾਂ ਜਿਸ ਤਰ੍ਹਾਂ ਸਹਿਜ ਧੁਨ ਨੂੰ ਅਲੱਗ ਕਰ ਦਿੰਦੇ ਹਾਂ, ਪੰਜ ਸ਼ਬਦਾਂ ਨੂੰ ਅਲੱਗ ਕਰ ਦਿੰਦੇ ਹਾਂ, ਅਨਹਦ ਬਾਣੀ ਅਲੱਗ ਹੈ। ਤੋ ਇਸੇ ਦਾ ਹੀ ਸਰੂਪ ਹੈ ਜਿਹੜਾ ਜਿਹੜਾ ਜਗ੍ਹਾ ਦੇ ਵਿੱਚੋਂ ਸੁਰਤੀ ਜਾਂਦੀ ਹੈ। ਜਿਸ ਤਰ੍ਹਾਂ ਸੁਰਤੀ ਮਨ ਨੂੰ ਹੀ ਕਹਿੰਦੇ ਹਾਂ, ਧਿਆਨ ਵੀ ਮਨ ਹੀ ਹੈ, ਹਿਰਦਾ ਵੀ ਮਨ ਹੀ ਹੈ। ਜਿਹੜਾ ਜਿਹੜਾ ਇਹ ਕੰਮ ਕਰਦਾ ਉਹ ਉਹ ਹੀ ਉਹਦਾ ਨਾਮ। ਜਿਸ ਤਰ੍ਹਾਂ ਜਮ ਹਨ ਪੰਜ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਚੋਰ ਵੀ ਕਿਹਾ। ਜਦੋਂ ਚੋਰੀ ਕਰਦੇ ਅੰਮ੍ਰਿਤ, ਇਸ ਨੂੰ ਚੋਰ ਕਹਿ ਦਿੰਦੇ ਆ। ਜਦੋਂ ਇਹ ਠੱਗੀ ਮਾਰਦੇ ਕਹਿੰਦੇ ਪੰਜ ਠੱਗ ਕਹਿ ਦਿੰਦੇ ਆ। ਤੇ ਜਦੋਂ ਇਹ ਪ੍ਰਾਣ ਲੈ ਜਾਂਦੇ ਨੇ ਇਹਨਾਂ ਨੂੰ ਜਮ ਕਹਿ ਦਿੰਦੇ ਆ। ਤੋ ਹੈ ਇਹ ਉਹੀ ਨੇ। ਤੋ ਇਸੇ ਤਰ੍ਹਾਂ ਮਨ ਦੇ ਵੀ ਸਾਡਾ ਜਿਹੜੇ ਜਿਹੜੀ ਜਗ੍ਹਾ ਤੇ ਜਾਂਦਾ ਇਸ ਦਾ ਫਿਰ ਉਹ ਨਾਮ ਚੇਂਜ ਹੁੰਦਾ ਜਾਂਦਾ। ਕਦੀ ਅਸੀਂ ਹਿਰਦਾ ਕਹਿੰਦੇ ਹਾਂ, ਕਦੀ ਧਿਆਨ ਕਹਿੰਦੇ ਹਾਂ, ਕਦੀ ਸੁਰਤੀ ਕਹਿੰਦੇ ਹਾਂ। ਤੋ ਇਸ ਤਰ੍ਹਾਂ ਗੁਰੂ ਪਿਆਰੇ ਸ਼ਬਦ ਦੇ ਵੀ ਅਲੱਗ-ਅਲੱਗ ਨਾਮ ਨੇ। ਸ਼ਬਦ ਹੁਣ ਗੁਰਬਾਣੀ ਨੂੰ ਵੀ ਕਹਿੰਦੇ ਹਾਂ, ਸ਼ਬਦ ਆਪਾਂ ਜਿਹੜੇ ਅਨਹਦ ਬਾਣੀ ਉਸ ਨੂੰ ਵੀ ਕਹਿੰਦੇ ਹਾਂ, ਉਸ ਨੂੰ ਨਾਮ ਕਹਿੰਦੇ ਹਾਂ। ਜਿਹੜੇ ਸਾਡੇ ਇਹ ਆਵਾਜ਼ ਜਿਹੜੀ ਫਲਾਈਟ ਦੀ ਆਵਾਜ਼ ਹੈ ਉਸ ਨੂੰ ਅਸੀਂ ਨਾਮ ਕਹਿੰਦੇ ਹਾਂ, ਜਿਹੜੀ ਇੱਕ ਇੰਜਨ ਦੀ ਆਵਾਜ਼ ਜੀ ਆਪਾਂ ਸੁਣਦੇ ਰਹਿੰਦੇ ਹਾਂ। ਤੋ ਇਸੇ ਤਰ੍ਹਾਂ ਸਹਿਜ ਧੁਨ ਜਿਹੜੀਆਂ ਜਿਸ ਤਰ੍ਹਾਂ ਟ੍ਰੇਨਾਂ ਲੰਘ ਜਾਂਦੀਆਂ ਨੇ ਤੇ ਉਹ ਪਹਾੜਾਂ ਦੇ ਵਿੱਚ ਚਲੀਆਂ ਗਈਆਂ, ਸਾਡੀ ਸੁਰਤੀ ਨਾਲ ਚਲੀ ਜਾਂਦੀ ਹੈ। ਤੇ ਸੁਰਤੀ ਜਿਹੜੀ ਉਹ ਉਸ ਸਹਿਜ ਨੂੰ ਉਹ ਜਿਹੜੀ ਟ੍ਰੇਨ ਗਈ ਹੈ, ਉਹ ਜਦੋਂ ਇੰਨੀ ਤੇਜ਼ੀ ਦੇ ਨਾਲ ਸ਼ਬਦ ਆਉਂਦਾ ਤਿੱਖਾ, ਤੇ ਜਾਂਦਿਆਂ ਜਾਂਦਿਆਂ ਜਿਸ ਤਰ੍ਹਾਂ ਇੱਦਾਂ ਲੱਗਦਾ ਵੀ ਹਜ਼ਾਰਾਂ ਮੀਲਾਂ ਦੀ ਦੂਰੀ ਤੇ ਉਹ ਚਲੀ ਗਈ ਹੈ। ਕੂੰ ਕੂੰ ਕਰਦੀ ਸਾਡੇ ਕੋਲੋਂ ਲੰਘਦੀ ਜਦੋਂ ਬੜਾ ਇੱਕਦਮ ਡਰ ਵੀ ਜਿਹਾ ਲੱਗਣ ਲੱਗ ਜਾਂਦਾ, ਪਰ ਆਉਂਦੀ ਇਸੇ ਤਰ੍ਹਾਂ ਸਹਿਜ ਧੁਨ ਜਿਹੜੀ, ਤੇ ਫਿਰ ਉਹ ਸੁਰਤੀ ਨੂੰ ਲੈ ਜਾਂਦੀ। ਫਿਰ ਸਾਨੂੰ ਅਸੀਂ ਗੱਲਾਂ ਬਾਤਾਂ ਕਰਦੇ ਵੀ ਟ੍ਰੇਨ ਦੇ ਵਿੱਚ ਸਾਡਾ ਅੰਦਰ ਸਾਊਂਡ ਜਿਹਾ ਗੂੰਜਦਾ ਰਹਿੰਦਾ ਹੈ, ਤੇ ਉਸ ਧੁਨ ਦੇ ਵਿੱਚ ਧਿਆਨ ਜਿਹੜਾ ਚਲਾ ਜਾਂਦਾ, ਉਸ ਨੂੰ ਕਹਿੰਦੇ ਸਹਿਜ, ਸਹਿਜ ਧੁਨ। ਸਹਿਜ ਤੋਂ ਭਾਵ ਕਿ ਜੋ ਸਾਡਾ ਅਸੀਂ ਮਨ ਜਿਹੜਾ ਸਾਡਾ ਸਿਰ ਜਿਹੜਾ ਪੈਰਾਂ ਨੂੰ ਸਮਾਉਂਦਾ, ਸਹਿਜ ਵਿੱਚ ਜਾਣਾ ਸ਼ੁਰੂ ਹੋ ਜਾਂਦਾ ਹੈ। ਵਿਚਾਰ ਖਤਮ ਹੋ ਜਾਂਦੇ ਨੇ, ਸਰੀਰ ਦੀ ਸੁੱਧ ਬੁੱਧ ਸਭ ਭੁੱਲ ਜਾਂਦੀ ਹੈ। ਉਸ ਸਹਿਜ ਧੁਨ ਨੂੰ ਫੜ ਕੇ ਕਹਿੰਦੇ ਤੇਰਾ ਮੁਖ ਸੁਹਾਵਾ ਸਹਿਜ ਧੁਨ ਬਾਣੀ, ਚਿਰ ਹੋਵਾ ਦੇਖੇ ਸਾਰੰਗ ਪਾਣੀ। ਤੇ ਉਸ ਉਹ ਜਿਹੜੀ ਸਹਿਜ ਧੁਨ ਨੂੰ ਅਸੀਂ ਫੜ ਕੇ ਪ੍ਰਕਾਸ਼ ਦੇ ਵਿੱਚ ਜੋ, ਕਿਉਂਕਿ ਸਾਡਾ ਧਿਆਨ ਫਿਰ ਉਸ ਆਵਾਜ਼ ਨੂੰ ਸੁਣਦਾ ਹੀ ਰਹਿੰਦਾ, ਭਾਵੇਂ ਅਸੀਂ ਗੱਲਾਂ ਕਰ ਰਹੇ ਹਾਂ, ਕੁਛ ਲੰਗਰ ਵੀ ਖਾ ਰਹੇ ਹਾਂ ਟ੍ਰੇਨ ਵਿੱਚ ਬੈਠੇ, ਪਰ ਉਹ ਆਵਾਜ਼ ਕੰਨਾਂ ਦੇ ਵਿੱਚ ਸਾਡੀ ਏਦਾਂ ਲੱਗਦਾ ਕਿ ਹੁਣ ਦੁਬਾਰਾ ਫਿਰ ਤੇਜ਼ੀ ਨਾਲ ਆਏਗੀ। ਤੋ ਇਸ ਤਰ੍ਹਾਂ ਉਹ ਪਰਮਾਤਮਾ ਦੇ ਮੁਖ ਤੱਕ ਸਾਨੂੰ ਲੈ ਜਾਂਦੀ ਹੈ ਤੇ ਉਸ ਸਹਿਜ ਧੁਨ ਨੂੰ ਫੜ ਕੇ ਅਸੀਂ ਪਰਮਾਤਮਾ ਦੇ ਵਿੱਚ ਹੀ ਸਮਾ ਜਾਂਦੇ ਹਾਂ। ਤੋ ਮਹਾਰਾਜ ਕਹਿੰਦੇ ਸੁਨ ਸਹਿਜ ਮੈਂ ਰਹਿ ਸਮਾਈ। ਤੋ ਜੋ ਬੋਲਦਾ ਸੁਣਦਾ ਫਿਰ ਉਹ ਆਪ ਹੀ ਹੈ, ਸਾਡੀ ਸੁੱਧ ਬੁੱਧ ਉਹਦੇ ਵਿੱਚ ਚਲੀ ਜਾਂਦੀ ਹੈ, ਤੋ ਆਤਮਾ ਪਰਮਾਤਮਾ ਹੋ ਜਾਂਦੀ ਹੈ। ਤੋ ਐਸੀ ਇਹ ਸਾਰਾ ਸ਼ਬਦ ਦਾ ਹੀ ਰੂਪ ਹੈ। ਤੋ ਉਸੇ ਸ਼ਬਦ ਦੇ ਵਿੱਚੋਂ ਹੀ ਇਹ ਜਿਹੜੇ ਲਿਖਤ ਸ਼ਬਦ ਨੇ ਜਿਹੜੇ ਅਸੀਂ ਭਾਈ ਸਾਹਿਬ ਪੜ੍ਹਦੇ ਨੇ, ਜਦੋਂ ਗੁਰਬਾਣੀ ਅਸੀਂ ਹੁਣ ਪੜ੍ਹਦੇ ਹਾਂ, ਪੜ੍ਹਨੀ, ਤੋ ਅੱਖਰਾਂ ਦੇ ਵਿੱਚ ਲਿਖੀ ਹੋਈ ਹੈ, ਪਰ ਅਸਲ ਵਿੱਚ ਆਈ ਉਹ ਮਿਊ- ਮਿਊਜ਼ਿਕ ਦੇ ਵਿੱਚੋਂ ਹੀ ਹੈ। ਤੇ ਮਹਾਰਾਜ ਵੀ ਉਸ ਨੂੰ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਸਾਜ਼ਾਂ ਦੇ ਨਾਲ ਉਸ ਨੂੰ ਫੜਦੇ ਸੀ ਅਗੰਮ ਦੇ ਵਿੱਚੋਂ ਕਿ ਮਰਦਾਨਿਆਂ ਹੁਣ ਰਬਾਬ ਛੇੜ, ਬਾਣੀ ਆਈ। ਤੋ ਇਹ ਧੁਰ ਕੀ ਬਾਣੀ ਉਸੇ ਤਰ੍ਹਾਂ ਹੀ ਉਹਨਾਂ ਨੇ ਗਾਈ ਤੇ ਇੱਥੇ ਆਈ, ਉਹ ਸ਼ਬਦਾਂ ਦੇ ਵਿੱਚ ਧਿਆਨ ਜੋੜ ਕੇ ਆਉਂਦੀ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰੇ ਬਹੁਤ ਸਹੀ ਜਵਾਬ ਦਿੱਤਾ ਗੁਰੂ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਚੌਥਾ, ਅਸ਼ਟਪਦੀਆਂ ਘਰ ਗਿਆਰਾਂ। ਆਪੇ ਆਪ ਖਾਏ ਹਉ ਮਿਟੈ, ਅਨ ਦਿਨ ਹਰ ਰਸ ਗੀਤ ਗਵਈਆ। ਗੁਰਮੁਖ ਪਰਚੈ ਕੰਚਨ ਕਾਇਆ, ਨਿਰਭਉ ਜੋਤੀ ਜੋਤ ਮਿਲਈਆ। ਮੈਂ ਹਰ ਹਰ ਨਾਮ ਆਧਾਰ ਰਮਈਆ, ਖਿਨ ਪਲ ਰਹਿ ਨ ਸਕੋ ਬਿਨ ਨਾਮੈ, ਗੁਰਮੁਖ ਹਰ ਹਰ ਪਾਠ ਪੜਈਆ। ਰਹਾਉ। ਏਕ ਗਿਰਹੁ ਦਸ ਦਵਾਰ ਹੈ ਜਾ ਕੇ, ਐਨਸ ਤਸਕਰ ਪੰਚ ਚੋਰ ਲਗਈਆ। ਧਰਮ ਅਰਥ ਸਭ ਹਿਰ ਲੈ ਜਾਵੈ, ਮਨਮੁਖ ਅੰਧਲੇ ਖਬਰ ਨਾ ਪਈਆ। ਕੰਚਨ ਕੋਟ ਬੋ ਮਾਨਕ ਭਰਿਆ, ਜਾਗੇ ਗਿਆਨ ਤਤ ਲਿਵ ਲਈਆ। ਤਸਕਰ ਹੇਰੋ ਆਏ ਲੁਕਾਨੇ, ਗੁਰ ਕੇ ਸ਼ਬਦ ਪਕੜ ਬੰਧ ਪਈਆ। ਹਰ ਹਰ ਨਾਮ ਪੋਤ ਬੋਏ ਥਾ, ਖੇਵਟ ਸ਼ਬਦ ਗੁਰ ਪਾਰ ਲੰਘਈਆ। ਜਮ ਜਗਾਤੀ ਨੇੜ ਨਾ ਆਵੈ, ਨਾ ਕੋ ਤਸਕਰ ਚੋਰ ਲਗਈਆ। ਹਰ ਗੁਣ ਗਾਵੈ ਸਦਾ ਦਿਨ ਰਾਤੀ, ਮੈਂ ਹਰ ਜਸ ਕਹਤੇ ਪਾਵਨੀ। ਹਰ ਗੁਣ ਗਾਵੈ ਸਦਾ ਦਿਨ ਰਾਤੀ, ਮੈਂ ਹਰ ਜਸ ਕਹਤੇ ਅੰਤ ਨ ਲਹੀਆਂ। ਗੁਰਮੁਖ ਮਨੁਆ ਏਕਤ ਘਰ ਆਵੈ, ਮਿਲੋ ਗੋਪਾਲ ਨਿਸ਼ਾਨ ਬਜਈਆ। ਨੈਣੀ ਦੇਖ ਦਰਸ ਮਨ ਤ੍ਰਿਪਤੈ, ਸਰਵਣ ਬਾਣੀ ਗੁਰ ਸ਼ਬਦ ਸੁਣਈਆ। ਸੁਨ ਸੁਨ ਆਤਮ ਦੇਵ ਹੈ ਭਿੰਨੇ, ਰਸ ਰਸ ਰਾਮ ਗੋਪਾਲ ਰਵਈਆ। ਤ੍ਰੇ ਗੁਣ ਮਾਇਆ ਮੋਹ ਵਿਆਪੈ, ਤੁਰੀਆ ਗੁਣ ਹੈ ਗੁਰਮੁਖ ਲਹੀਆ।
ਏਕ ਦ੍ਰਿਸ਼ਟ ਸਭ ਸਮ ਕਰ ਜਾਣੈ, ਨਦਰੀ ਆਵੈ ਸਭ ਬ੍ਰਹਮ ਪਸਰਈਆ। ਰਾਮ ਨਾਮ ਹੈ ਜੋਤ ਸਬਾਈ, ਗੁਰਮੁਖ ਆਪੇ ਅਲਖ ਲਖਈਆ। ਨਾਨਕ ਦੀਨ ਦਿਆਲ ਭਏ ਹੈ, ਭਗਤ ਪਾਏ ਹਰ ਨਾਮ ਸਮਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਕੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਮਨੁੱਖਾ ਜਨਮ ਦੇ ਬਾਰੇ ਹੀ ਗੁਰੂ ਪਾਤਸ਼ਾਹ ਜੀ ਨੇ ਬਿਲਾਵਲ ਰਾਗ ਦੇ ਵਿੱਚ ਮਹੱਲਾ ਚੌਥਾ ਗੁਰੂ ਰਾਮਦਾਸ ਸੋਢੀ ਸ੍ਰਿਸ਼ਟ ਸਗਲ ਤਾਰਨ ਕੋ ਆਪ ਗੁਰੂ ਰਾਮਦਾਸ ਕੋ ਮਿਲੀ ਵਡਾਈ। ਤੋ ਬਾਣੀ ਦੇ ਬੋਹਿਥ ਨਾਮ ਕੇ ਜਹਾਜ਼ ਕਲਯੁਗ ਕੇ ਤਾਰਨਹਾਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਥਿਰ ਘਰ ਦੀ ਗੱਲ ਹੋ ਰਹੀ ਸੀ ਗੁਰੂ ਪਿਆਰਿਓ। ਤੋ ਸ਼ਬਦ ਦਾ ਇੱਕ ਤਾਂ ਵਿਚਾਰ ਬੜੇ ਡੂੰਘੇ ਹਨ, ਤੋ ਇਸ ਨੂੰ ਘੱਟੋ ਘੱਟ ਸਾਨੂੰ ਇੱਕ ਆਵਰ ਚਾਹੀਦਾ ਹੈ ਵਿਚਾਰ ਕਰਨ ਵਾਸਤੇ। ਤੋ ਆਪਾਂ ਦੋ ਚਾਰ ਮਿੰਟ ਦੇ ਵਿੱਚ ਹੀ ਸਮਾਪਤੀ ਵਾਲੇ ਪਾਸੇ ਹਾਂ। ਜੋ ਇਸ ਦਾ ਮੂਲ ਆਧਾਰ ਹੈ ਉਹਦੇ ਵਿੱਚ ਹੀ ਸਾਰਾ ਕੁਝ, ਜੋ ਜਿਸ ਤਰ੍ਹਾਂ ਇੱਕ ਬਹੁਤ ਵੱਡਾ ਇੱਕ ਸਾਨੂੰ ਪੈਰਾ ਲਿਖਣ ਨੂੰ ਇਮਤਿਹਾਨ ਵੀ ਦਿੱਤਾ ਜਾਂਦਾ ਵੀ ਇਸ ਪੈਰਾਗ੍ਰਾਫ ਨੂੰ ਛੋਟਾ ਕਰਕੇ ਇਸ ਦੀ ਪ੍ਰੈਸੀ ਬਣਾ ਕੇ ਛੋਟਾ ਜਿਹਾ ਇਸ ਨੂੰ ਬਿਲਕੁਲ ਜਿਹਦੇ ਵਿੱਚ ਸਾਰੀ ਸਮਝ ਆ ਜਾਵੇ, ਤਾਂ ਇਸ ਨੂੰ ਵੱਡੇ ਆਕਾਰ ਨੂੰ ਛੋਟਾ ਕਰਕੇ ਦਿਖਾਓ। ਤੇ ਆਪਾਂ ਫਿਰ ਉਸ ਦਾ ਜਿਹੜਾ ਟਾਈਟਲ ਹੁੰਦਾ ਜੋ ਉਸ ਦੇ ਪੁੱਛਿਆ ਜਾਂਦਾ ਐਗਜ਼ਾਮੀਨਰ ਕੋਲੋਂ, ਤਾਂ ਉਸ ਦਾ ਜਿਹੜਾ ਮੇਨ ਜੋ ਪਹਿਲੀ ਲਾਈਨ ਵਿੱਚ ਉਸ ਦਾ ਜਵਾਬ ਹੁੰਦਾ, ਰਹਾਉ ਦਾ ਬੰਦ ਹੁੰਦਾ। ਜਿਸ ਤਰ੍ਹਾਂ ਬਾਣੀ ਦੇ ਵਿੱਚ ਵੀ ਸਾਰਾ ਕੇਂਦਰ ਜਿਹੜਾ ਸ਼ਬਦ ਦਾ ਉਹਦੇ ਆਸੇ ਪਾਸੇ ਹੁੰਦਾ, ਤੋ ਇਸ ਤਰ੍ਹਾਂ ਰਹਾਉ ਦੇ ਬੰਦ ਦੇ ਵਿੱਚੋਂ ਆਪਾਂ ਦੇਖਦੇ ਹਾਂ ਗੁਰੂ ਮਹਾਰਾਜ ਜੀ ਨੇ ਸਾਰੀ ਕਿਰਪਾ ਉੱਥੇ ਰੱਖੀ ਹੋਈ ਹੈ। ਉਹਦਾ ਭਾਵ ਹੁੰਦਾ ਕਿ ਰਹਾਉ ਦਾ ਵੀ ਰੁਕ ਕੇ ਸਮਝੋ ਇੱਥੇ ਬੈਠ ਕੇ ਤੇ ਮਾਲਕ ਗੁਰੂ ਰਾਮਦਾਸ ਪਾਤਸ਼ਾਹ ਜੀ ਕੀ ਕਹਿਣਾ ਚਾਹੁੰਦੇ ਹਨ। ਤੋ ਇਹ ਮੰਦਰ ਦੱਸਿਆ ਵੀ ਇਹਦੇ ਇਹਨਾਂ ਦੇ ਅੰਦਰ ਇਸ ਘਰ ਦੇ ਵਿੱਚ ਮੰਦਰ ਵਿੱਚ ਮਾਣਕ ਹੀਰੇ ਰਤਨ ਜਵਾਹਰ ਪਏ ਨੇ, ਦਸ ਦਰਵਾਜ਼ਿਆਂ ਦਾ ਘਰ ਬਣਾਇਆ ਹੋਇਆ ਹੈ। ਤੋ ਇਹ ਮਨੁੱਖਾ ਜਨਮ ਜਿਹੜਾ ਇਹਦੇ ਵਿੱਚ ਪੰਜ ਚੋਰ ਆਏ ਹੋਏ ਨੇ ਜਿਹੜੇ ਸਾਡਾ ਧਨ ਲੁੱਟਦੇ ਹਨ। ਤਸਕਰ ਹੇਰੂ ਆਏ ਲੁਕਾਨੇ, ਗੁਰ ਕੇ ਸ਼ਬਦ ਪਕੜ ਬੰਦ ਪਈਆਂ। ਤੋ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਦੀ ਜੋ ਨਾਮ ਰੂਪੀ ਜਹਾਜ਼ ਦੇ ਵਿੱਚ ਅਸੀਂ ਮਲਾਹ ਬਣ ਕੇ ਗੁਰੂ ਸ਼ਬਦ ਸਾਨੂੰ ਮਾਲਕ ਦੇ ਜਹਾਜ਼ ਦੇ ਵਿੱਚ ਸਤਿਗੁਰ ਦੇ ਜਹਾਜ਼ ਵਿੱਚ ਬਿਠਾ ਕੇ ਇਹ ਅਗਨ ਸਾਗਰ, ਬਿਖ ਸਾਗਰ, ਸੁਖ ਸਾਗਰ ਤੋਂ ਪਾਰ ਲੰਘਾਉਂਦਾ ਹੈ। ਅੱਗੇ ਨਾਮ ਨਿਰੰਜਨ ਹੈ, ਇਹ ਆਕਾਰ ਉੱਥੇ ਨਹੀਂ ਜਾਂਦਾ, ਤ੍ਰਿਗੁਣ ਮਾਇਆ ਨਹੀਂ ਜਾਂਦੀ, ਤੋ ਮਿੱਟੀ ਪਾਣੀ ਹਵਾ ਅੱਗ ਤੇ ਇਹ ਤੱਤ ਨਹੀਂ ਜਾਂਦੇ। ਤੋ ਅੱਗੇ ਸੱਚਾ ਨਾਮ ਹੈ। ਇਹਨਾਂ ਚੋਰਾਂ ਤੋਂ ਕਿਸ ਤਰ੍ਹਾਂ ਮੁਕਤੀ ਹੁੰਦੀ ਹੈ? ਤੋ ਗੁਰੂ ਮਹਾਰਾਜ ਜੀ ਨੇ ਦੱਸਿਆ, ਜਮ ਜਗਾਤੀ ਨੇੜ ਨਾ ਆਵੇ, ਨਾ ਕੋ ਤਸਕਰ ਚੋਰ ਲਗਈਆਂ।
ਉੱਥੇ ਫਿਰ ਨੇੜੇ ਇਹ ਆ ਨਹੀਂ ਸਕਦੇ, ਜਾ ਨਹੀਂ ਸਕਦੇ, ਇਹ ਪਿੱਛੇ ਰਹਿ ਜਾਂਦੇ ਹਨ। ਸੁਰਤੀ ਸ਼ਬਦ ਦੇ ਨਾਲ ਇਹ ਭੌਜਲ ਪਾਰ ਕਰ ਜਾਂਦੀ ਹੈ। ਉਹ ਕਹਿੰਦੇ ਹਰ ਗੁਣ ਗਾਵੇ ਸਦਾ ਦਿਨ ਰਾਤ ਦਿਨ, ਫਿਰ ਇਹ ਜੀਵ ਜਿਹੜਾ ਪਾਰ ਹੁੰਦਾ ਸ਼ੁਕਰਾਨਾ ਕਰਦਾ ਮਹਾਰਾਜ ਦਾ, ਤੇ ਭਈ ਮੈਂ ਹੁਣ ਆਪਣੇ ਘਰ ਦੇ ਵਿੱਚ ਆ ਗਿਆ। ਉਹ ਉੱਥੇ ਮਾਲਕ ਅੱਗੇ ਆਪੇ ਫਿਰ ਕਰਤਾ ਆਪੇ ਕਰਤਾ ਕਰ ਕਰ ਵੇਖੇ ਦਿੰਦਾ ਸਾਸ ਗਰਾਹ। ਉਹ ਫਿਰ ਸਾਡੇ ਸਰੀਰ ਨੂੰ ਸਵਾਸ ਗਰਾਹ ਸਾਨੂੰ ਦਿੰਦਾ ਰਹਿੰਦਾ, ਸਰੀਰ ਸਾਡਾ ਇੱਥੇ ਪਿਆ ਰਹਿੰਦਾ, ਕਿਉਂਕਿ ਉੱਥੇ ਮਹਾਰਾਜ ਕਹਿੰਦੇ ਤਿੱਥੇ ਪਵਨ ਨਾ ਪਾਵ ਕੋ ਨਾ ਜਲ ਨਾ ਆਕਾਰ, ਨਾ ਆਕਾਰ ਜਾਂਦਾ, ਨਾ ਜਲ ਜਾਂਦਾ, ਨਾ ਪਾਣੀ ਜਾਂਦੇ ਆ, ਨਾ ਅੱਗ ਜਾਂਦੀ ਹੈ। ਤੋ ਉੱਥੇ ਇਹ ਮਿੱਟੀ ਸਰੀਰ ਵੀ ਨਹੀਂ ਜਾਂਦਾ। ਤੋ ਆਪੇ ਕਰਤਾ ਜਿਹੜਾ ਇਸ ਨੂੰ ਸਵਾਸ ਗਰਾਸ ਦਿੰਦਾ ਰਹਿੰਦਾ ਬਾਡੀ ਨੂੰ, ਤੇ ਸਾਡੇ ਸਵਾਸ ਦੇ ਨਾਲ ਘੜਾ ਘਰਾੜਾ ਵੱਜਦਾ ਰਹਿੰਦਾ। ਪਰ ਮਨ ਜਿਹੜਾ ਭੌਜਲ ਪਾਰ ਕਰਕੇ ਸਤਿਗੁਰ ਦੇ ਕੋਲ ਚਲਾ ਜਾਂਦਾ। ਤੋ ਇਸ ਤਰ੍ਹਾਂ ਕਹਿੰਦੇ ਸ਼ਬਦ ਜਿਹੜਾ ਨੈਣੀ ਦੇਖ ਦਰਸ ਮਨ ਤ੍ਰਿਪਤੇ ਸਰਵਣ ਬਾਣੀ ਗੁਰ ਸ਼ਬਦ ਸੁਣਈਐ। ਤੇ ਗੁਰੂ ਸ਼ਬਦ ਨੂੰ ਸੁਣਦਿਆਂ ਹੋਇਆਂ ਆਤਮ ਦੇ ਭਿੰਨੇ ਰਸ ਦੇ ਵਿੱਚ ਗੋਪਾਲ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਕੇ ਸੁਰਤੀ ਬਿਰਾਜਦੀ ਹੈ। ਤ੍ਰੇ ਗੁਣ ਮਾਇਆ ਮੋਹ ਵਿਆਪੇ ਤੁਰੀਆ ਗੁਣ ਹੈ ਗੁਰਮੁਖ ਲਈਐ। ਤੁਰੀਆ ਗੁਣ ਕਹਿੰਦੇ ਤੁਰੀ ਅਵਸਥਾ, ਜਦੋਂ ਮਨ ਜਿਹੜਾ ਇਹ ਪੰਜ ਗਿਆਨ ਇੰਦਰੀਆਂ ਨੂੰ ਛੱਡ ਕੇ ਸ਼ਬਦ ਦੇ ਨਾਲ ਤੁਰੀ ਅਵਸਥਾ ਦੇ ਵਿੱਚ ਜਾਂਦਾ। ਤੁਰੀ ਅਵਸਥਾ ਤੋਂ ਭਾਵ ਕਿ ਮਨ ਹੁਣ ਅਗੰਮ ਵੱਲ ਨੂੰ, ਪਰਲੋਕ ਵੱਲ ਨੂੰ, ਆਪਣੇ ਘਰ ਨੂੰ ਸੁਰਤੀ ਸ਼ਬਦ ਦੇ ਨਾਲ ਜਾ ਰਹੀ ਹੈ, ਤੁਰ ਪਈ ਹੈ, ਉਸ ਨੂੰ ਤੁਰੀ ਅਵਸਥਾ ਕਹਿੰਦੇ ਹਾਂ। ਉਸ ਤੋਂ ਅੱਗੇ ਉਨਮਨ ਆ ਜਾਂਦਾ ਹੈ। ਉਨਮਨ ਦੇ ਵਿੱਚ ਜਿਹੜਾ ਮਨ ਜਿਹੜਾ ਫਿਰ ਉਹ ਗੋਤਾ ਕਰ ਜਾਂਦਾ। ਜਿਸ ਤਰ੍ਹਾਂ ਕੋਈ ਡੂੰਘੀ ਜਗ੍ਹਾ ਦੇ ਵਿੱਚ ਕੋਈ ਆਕਾਸ਼ ਤੋਂ ਜ਼ਮੀਨ ਤੱਕ ਕੋਈ ਸਿੱਧਾ ਹੀ ਆਈ ਜਾਂਦਾ ਹੈ, ਜਿਸ ਤਰ੍ਹਾਂ ਪੈਰਾਸ਼ੂਟ ਦੇ ਨਾਲ ਆਪਾਂ ਧਰਤੀ ਵੱਲ ਨੂੰ ਆਉਂਦੇ ਹਾਂ ਜਾਂ ਆਕਾਸ਼ ਵੱਲ ਨੂੰ ਜਹਾਜ਼ ਤੇ ਜਾਂਦੇ ਹਾਂ, ਤਾਂ ਫਿਰ ਉੱਥੇ ਆਪਣਾ ਆਪਾ ਕੁਛ ਨਹੀਂ ਰਹਿੰਦਾ। ਸੁਰਤੀ ਸ਼ਬਦ ਦੇ ਨਾਲ ਉਹ ਅਗੰਮ ਦੇ ਵਿੱਚ ਲੀਨ ਹੁੰਦੀ ਚਲੀ ਜਾਂਦੀ ਖੰਡਾਂ ਬ੍ਰਹਮੰਡਾਂ ਦੇ, ਉਹਦਾ ਫਿਰ ਆਪਾ ਖਤਮ ਹੋ ਜਾਂਦਾ। ਤੋ ਇਹ ਸਰੀਰ ਜਿਹੜਾ ਆਕਾਰ ਇਹ ਵੀ ਖਤਮ ਹੋ ਜਾਂਦਾ ਨਿਰੰਕਾਰ ਵਿੱਚ। ਇਹ ਆਕਾਰ ਇੱਥੇ ਬੈੱਡ ਤੇ ਰਹਿ ਜਾਂਦਾ ਹੈ। ਸੂਖਮ ਆਕਾਰ ਜਿਹੜਾ ਸ਼ਬਦ ਨਾਮ ਦੇ ਨਾਲ ਆਪਾਂ ਗਏ, ਉਹ ਜਿਹੜਾ ਆਕਾਰ ਵੀ ਉੱਥੇ ਮਿਟ ਜਾਂਦਾ ਹੈ। ਤੋ ਇਹ ਆਤਮਾ ਨਿਰੰਕਾਰ ਸਰੂਪ ਹੋ ਜਾਂਦੀ। ਤੋ ਮਹਾਰਾਜ ਕਹਿੰਦੇ ਨਿਰੰਕਾਰ ਮੇ ਆਕਾਰ ਸਮਾਵੇ, ਉਹ ਆਕਾਰ ਉੱਥੇ ਸਮਾ ਗਿਆ, ਸੋ ਨਰ ਗਰਭ ਜੂਨ ਨਾਲ, ਫਿਰ ਉਹ ਗਰਭ ਜੂਨ ਵਿੱਚ ਨਹੀਂ ਦੁਬਾਰਾ ਆਉਂਦਾ। ਜਿਨ੍ਹਾਂ ਨੇ ਇਸ ਤਰ੍ਹਾਂ ਆਪਣਾ ਆਪ ਸੂਖਮ ਸਰੀਰ ਨੂੰ ਵੀ ਨਿਰੰਕਾਰ ਵਿੱਚ ਮਿਟਾ ਦਿੱਤਾ, ਉਹ ਆਤਮਾ ਪਰਮਾਤਮਾ ਹੋ ਗਈ। ਜਿਉ ਜਲ ਮੇ ਜਲ ਆਏ ਘਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਵੈਸੇ ਸ਼ਬਦ ਦਾ ਭਾਵ ਗੁਰੂ ਮਹਾਰਾਜ ਜੀ ਦੱਸ ਰਹੇ ਹਨ। ਤੇ ਇਸ ਤਰ੍ਹਾਂ ਸਮ ਕਰਕੇ ਬ੍ਰਹਮ ਦੇ ਪਸਾਰੇ ਦੇ ਵਿੱਚ ਇੱਕ ਦ੍ਰਿਸ਼ਟ ਹੋ ਕੇ ਇਹ ਫਿਰ ਖੰਡਾਂ ਬ੍ਰਹਮੰਡਾਂ ਦੇ ਵਿੱਚ ਇਹਦਾ ਆਉਣਾ ਜਾਣਾ ਬਣ ਜਾਂਦਾ। ਤੋ ਰਾਮ ਨਾਮ ਦੀ ਜਿਹੜੀ ਜੋਤ ਹੈ, ਜਿਹੜੀ ਅਲੱਖ ਦੇ ਵਿੱਚ ਜਿਹੜੀ ਲਖੀ ਨਹੀਂ ਜਾ ਸਕਦੀ, ਐਸੀ ਹਾਲਤ ਦੇ ਵਿੱਚ ਉਹ ਕੋਈ ਪਛਾਣ ਨਹੀਂ ਸਕਦਾ ਇਸ ਨੂੰ ਕਿ ਆਤਮਾ ਕਿੱਥੇ ਹੈ ਤੇ ਪਰਮਾਤਮਾ ਕਿੱਥੇ ਹੈ। ਸਾਗਰ ਵਿੱਚ ਜਿਸ ਤਰ੍ਹਾਂ ਬੂੰਦ ਚਲੀ ਜਾਂਦੀ ਹੈ, ਬੂੰਦ ਵਿੱਚ ਸਾਗਰ ਬੂਝੋ ਬ੍ਰਹਮ ਗਿਆਨੀ। ਤੋ ਨਾਨਕ ਪਾਤਸ਼ਾਹ ਕਹਿੰਦੇ ਨਾਨਕ ਦੀਨ ਦਿਆਲ ਭਏ ਹੈ, ਭਗਤ ਭਾਏ ਹਰ ਨਾਮ ਸਮਈਐ।
ਤੋ ਇਸ ਤਰ੍ਹਾਂ ਕਹਿੰਦੇ ਹੈ ਨਾਨਕ, ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ ਜੀ, ਜਿਨ੍ਹਾਂ ਉੱਤੇ ਦਇਆਵਾਨ ਆਪ ਜੀ ਹੁੰਦੇ ਹੋ, ਉਹ ਮਨੁੱਖ ਭਗਤੀ ਭਾਵਨਾ ਦੀ ਰਾਹੀਂ ਪਰਮਾਤਮਾ ਦੇ ਨਾਮ ਵਿੱਚ ਲੀਨ ਹੋ ਜਾਂਦੇ ਹਨ। ਉਹਨਾਂ ਦਾ ਲੋਕ ਸੁਖੀਆ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਭੁੱਲਾਂ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਮਹਾਰਾਜ ਜੀ ਆਪ ਧੰਨਤਾ ਯੋਗ ਹੋ। ਗੁਰੂ ਰਾਮਦਾਸ ਪਾਤਸ਼ਾਹ ਜੀ ਰਾਖੋ ਸਰਨਾਈ, ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਕਾਸ਼। ਤੋ ਇਸ ਤਰ੍ਹਾਂ ਧੰਨ ਧੰਨ ਗੁਰੂ ਰਾਮਦਾਸ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰੇ। ਤੋ ਬਖਸ਼ਣ ਯੋਗ ਹਨ, ਬਖਸ਼ ਦੇਣਾ ਜੀ। ਆਓ ਗੁਰਮੰਤਰ ਦੇ ਨਾਲ ਫਤਿਹ ਦੀ ਸਾਂਝ ਪਾਈਏ, ਜੈਕਾਰੇ ਦੀ ਪ੍ਰਵਾਨਗੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।